ਤੇ ਸਾਰੀ ਅਕਾਲੀ ਦਲ ਦੀ ਬੜੀ ਰਿਸਪੈਕਟਡ ਲੀਡਰਸ਼ਿਪ, ਜਿਨ੍ਹਾਂ 'ਚ ਸਭ ਤੋਂ ਪਹਿਲਾਂ ਮੈਂ ਜੀ ਆਇਆਂ ਨੂੰ, ਸੁਸਵਾਗਤਮ ਐਸਟੀਮਡ ਪਰਮ ਆਦਰਣੀय ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਕਿ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਨਾਲ ਨਾਲ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਵੀ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਜੀ, ਜੋ ਕਿ ਹਮੇਸ਼ਾ ਹੀ ਬੜੇ ਸਹਿਯੋਗ ਨਾਲ ਸਾਡੇ ਨਾਲ ਜੁੜ ਕੇ ਪਿਛਲੇ 15 ਸਾਲ ਦਾ ਸਾਡਾ ਰਿਸ਼ਤਾ ਹੈ। ਉਹਦੇ ਨਾਲ ਨਾਲ ਜਿਹੜੀ ਮੈਨੂੰ ਵੈਸੇ ਤਾਂ ਸਾਰੇ ਹੀ ਪੇਰੈਂਟਸ ਬੈਠੇ ਨੇ ਉਰੇ, ਇਹਨਾਂ ਦੇ ਮੈਨੂੰ ਇਹਦਾ ਮੈਕਸਿਮਮ ਜਥੇਦਾਰ ਸਾਹਿਬ ਮੈਂ ਬੱਚੇ ਪੜ੍ਹਾਏ ਨੇ। ਕਿਸੇ ਦਾ ਬੇਟਾ, ਕਿਸੇ ਦਾ ਪੋਤਾ, ਕਿਸੇ ਦਾ ਭਤੀਜਾ, ਕਿਸੇ ਦਾ ਦੋਹਤਾ, ਇਹ ਸਾਰੇ ਮੇਰੇ ਪਰਿਵਾਰ ਕੇ ਮੈਂਬਰ ਨੇ। ਅੱਜ ਇਹ ਸ਼ੁਰੂਆਤ ਹੈ ਤੇ ਪਰਮਿੰਦਰ ਸਿੰਘ ਢੀਂਡਸਾ ਸਾਹਿਬ, ਜਿਹੜੀ ਯੂਥ ਲੀਡਰਸ਼ਿਪ, ਇਤਨੇ ਇਨੋਸੈਂਸ ਔਰ ਕੋਆਪਰੇਟਿਵ, ਕਾਈਂਡ, ਹੈਲਪਫੁਲ, ਮੈਂ ਸਰ ਕੱਲਾ ਪ੍ਰੇਜ਼ ਹੀ ਨਹੀਂ ਕਰ ਰਿਹਾ। ਰੀਅਲੀ ਪਿਛਲੇ 5-7 ਸਾਲ ਤੋਂ ਜਦੋਂ ਮੈਂ ਪ੍ਰਿੰਸੀਪਲ ਹੋਣ ਦੇ ਨਾਤੇ ਮੁਲਾਜ਼ਮ ਸੀ ਡੀਏਵੀ ਸੰਸਥਾ ਦਾ, ਤਾਂ ਵੀ ਇਹਨਾਂ ਨੂੰ ਇਨਵਾਈਟ ਕਰਕੇ ਹਮੇਸ਼ਾ ਵਿਜ਼ਿਟ ਕਰਾਉਂਦਾ ਸੀ। ਇਹਨਾਂ ਦਾ ਬੜਾ ਯੋਗਦਾਨ ਤੇ ਹਮੇਸ਼ਾ ਪਿਆਰ ਮਿਲਿਆ। ਹੋ ਸਕਦਾ ਅੱਜ ਇਹਨਾਂ ਦੀ ਬਦੌਲਤ ਹੀ ਅਸੀਂ ਬੈਠੇ ਹਾਂ। ਨਾਲ ਸਾਡੇ ਬਾਬਾ ਜੀ ਗੁਰਜੰਟ ਸਿੰਘ ਜੀ, ਜੋ ਕਿ ਪੂਰੇ ਰਿਲੀਜੀਅਸ ਔਰ ਸਪਿਰਚੁਅਲ, ਜਿਨ੍ਹਾਂ ਦੇ ਰਹਿਨੁਮਾਈ ਚ, ਕੋਆਪਰੇਸ਼ਨ, ਸਹਿਯੋਗ ਨਾਲ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਨਾਲ ਦੀ ਨਾਲ ਸਾਡੇ ਬੜੇ ਪੁਰਾਣੇ ਲੀਡਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਜੋ ਕਿ ਕਿਸੇ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ, ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ, ਜ਼ਿਲ੍ਹਾ ਪਟਿਆਲਾ 'ਚ, ਨਾਲ ਉਹਨਾਂ ਦੇ ਬੇਟਾ ਸਾਹਿਬ ਐਮਐਲਏ ਸਾਹਿਬ ਸਤਵਿੰਦਰ ਸਿੰਘ, ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ ਸਨੌਰ ਤੋਂ। ਤੇ ਮੈਂ ਇਹ ਜਿਹੜੇ ਰਿਚ ਐਕਸਪੀਰੀਐਂਸਿਸ ਇਨ ਪੋਲੀਟੀਕਲ ਈਰਾ 'ਚ ਇਹਨਾਂ ਦਾ ਆਸ਼ੀਰਵਾਦ ਲੈ ਕੇ ਔਰ ਸਾਰੇ ਹੀ ਜਿਹੜੇ ਕਰਨ ਸਿੰਘ ਜੀ ਡੀਟੀਓ ਸਾਹਿਬ ਔਰ ਖਾਸ ਤੌਰ ਤੇ ਅਮਰਜੀਤ ਸਿੰਘ ਗੁਰਾਇਆ ਜਿਹੜੇ ਕਾਉਂਸਲਰ ਰਹੇ ਨੇ ਸਮਾਣਾ ਤੋਂ, ਔਰ ਸਾਰੇ ਮੈਂ ਕਿਹਦਾ ਕਿਹਦਾ ਨਾਮ ਲਵਾਂ, ਨਿਸ਼ਾਨ ਸਿੰਘ ਜੀ ਅੱਗੇ ਤੋਂ ਜਥੇਦਾਰ ਸਾਹਿਬ, ਔਰ ਸਾਰੇ ਹੀ ਮੇਰੇ ਬੜੇ ਰਿਸਪੈਕਟਡ ਤੁਸੀਂ ਬੈਠੇ ਹੋ, ਮੇਰੇ ਮਾਨਯੋਗ ਹੋ। ਮੈਂ ਅੱਜ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਸਰ ਮੈਂ ਕੰਕਲੂਡ ਕਰਦਾ ਜਥੇਦਾਰ ਸਾਹਿਬ ਤੁਹਾਡੇ, ਕਿਉਂਕਿ ਮੈਂ ਇਹ ਨਹੀਂ ਕਿ ਤੁਸੀਂ ਇਕੱਲੇ ਪ੍ਰਧਾਨ ਹੋ, ਇਸ ਕਰਕੇ ਅਸੀਂ ਪ੍ਰੋਟੋਕੋਲ ਪੂਰਾ ਕਰਦੇ ਹਾਂ। Being educationist, being academician, being national awardee, ਮੈਂ ਇਹ ਦੋ ਹਲਕਿਆਂ ਦੇ ਸਰ ਦਿੱਲੀ ਦਿੱਲੀ ਗਿਆ। ਹਰੇਕ ਪੰਚ, ਸਰਪੰਚ, ਨੰਬਰਦਾਰ, ਪੇਰੈਂਟਸ, ਹਰ ਛੱਤੀ ਬਰਾਦਰੀ, ਹਰ ਧਰਮ ਦੇ ਬੱਚਿਆਂ ਨੂੰ ਮੈਂ ਗੋਦ ਲੈ ਕੇ ਸਰ 25,000 ਗਰੀਬ ਜ਼ਰੂਰਤਮੰਦ ਬੱਚਿਆਂ ਨੂੰ, 25,000 ਬੇਟੀਆਂ ਨੂੰ, ਬੇਟਿਆਂ ਨੂੰ ਮੈਂ ਤਾਂ ਇਸ ਯੋਗ ਵੀ ਨਹੀਂ ਸੀ ਸਰ, ਜਿਹੜਾ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕਰੀ। ਇਹ ਸਾਰੇ ਲੋਕਾਂ ਦੇ ਸਹਿਯੋਗ ਨਾਲ ਹੀ ਸਕੂਲ ਬਣਾਏ। ਸਕੂਲ ਵੀ ਪੰਚਾਇਤੀ ਜ਼ਮੀਨਾਂ ਤੇ ਬਣਾਏ। ਔਰ ਖਾਸ ਤੌਰ ਤੇ ਸਰ, ਸਾਡੇ ਬੱਚੇ IAS, IPS, professor, lecturer, doctor, engineer ਔਰ ਆਰਮੀ, ਪੁਲਿਸ, ਇੰਡਸਟਰੀਲਿਸਟ, ਮਲਟੀਨੈਸ਼ਨਲ ਕੰਪਨੀ, ਚੰਗੇ ਐਗਰੀਕਲਚਰ ਫਾਰਮਰਸ, ਚੰਗੇ ਸ਼ਾਪਕੀਪਰ। ਔਰ ਸਭ ਤੋਂ ਬੜੀ ਗੱਲ ਕਿ ਉਸ ਟਾਈਮ ਤੋਂ ਸਰ ਨਾ ਸੈਂਟਰ ਸੀ, ਨਾ ਕੋਚਿੰਗ ਸੀ, ਨਾ ਪੇਰੈਂਟਸ ਪੜ੍ਹੇ ਲਿਖੇ ਸੀ, ਨਾ ਐਟਮੋਸਫੀਅਰ ਸੀ ਔਰ ਬੱਚਿਆਂ ਨੂੰ ਕੋਈ ਪ੍ਰੋਪਰ ਕਾਉਂਸਲਿੰਗ ਵੀ ਨਹੀਂ ਸੀ। ਔਰ ਵੈਸੇ ਵੀ ਇਲਾਕਾ ਹੈ, ਬਾਰਡਰ ਦਾ ਇਲਾਕਾ ਹੈ ਸਰ। ਤੇ ਇਸ ਕਰਕੇ ਜਿੱਥੇ ਮੈਂ 25-26 ਸਾਲ ਡੀਏਵੀ ਸੰਸਥਾਵਾਂ 'ਚ ਸੇਵਾ ਲਾਈ ਹੈ as a teacher, as a principal, ਹੁਣ ਮੈਂ ਆਉਣ ਵਾਲੀ ਆਪਣੀ ਜ਼ਿੰਦਗੀ, ਆਉਣ ਵਾਲਾ ਆਪਣੀ ਸੇਵਾ ਜਾਂ ਜਿਹੜੀ ਸੇਵਾ ਮੈਂ ਲਾਈ ਹੈ, ਦੇਖੋ ਸਰ, ਮੈਂ ਤੇ ਇਤਨੇ ਯੋਗ ਨਹੀਂ ਸੀ, ਬੜੇ ਗਰੀਬ ਪਰਿਵਾਰ ਤੋਂ ਆਇਆ ਸੀ। ਮੇਰੇ ਦਾਦਾ ਜੀ ਵੀ ਦੰਡੀ ਸਵਾਮੀ ਥੇ ਸਰ, ਮਹੰਤ ਦੰਡੀ ਸਵਾਮੀ ਮਹਾਰਾਜ। ਤੇ ਮੈਂ ਲੋਕਾਂ ਦੇ ਸਹਿਯੋਗ ਨਾਲ ਤੇ 500-700 ਕਰੋੜ ਜਿਹੜੇ ਅਖਬਾਰ ਵਾਲੇ ਲਿਖਦੇ ਨੇ ਸਰ, ਮੈਂ ਤਾਂ ਕਦੇ ਦੇਖੇ ਵੀ ਨਹੀਂ, ਨਾ ਮੈਂ ਕਦੇ ਗਿਣੇ ਸੀ। ਲੇਕਿਨ ਲੋਕਾਂ ਦਾ ਪਿਆਰ, ਲੋਕਾਂ ਦਾ ਕੋਆਪਰੇਸ਼ਨ, ਬੱਚਿਆਂ ਦੀ ਪਰਫਾਰਮੈਂਸ ਸਰ, ਸੀਬੀਐਸਈ 'ਚ ਨੰਬਰ 1 ਇਲਾਕਾ ਰਿਹਾ, ਆਈਸੀਐਸਈ 'ਚ ਨੰਬਰ 1 ਰਿਹਾ ਸੀ, ਸਟੇਟ ਬੋਰਡ 'ਚ ਨੰਬਰ 1 ਰਿਹਾ ਸਰ, ਸਪੋਰਟਸ ਬੜਾ ਰਿਹਾ। ਫਿਰ ਸਾਰਾ ਪ੍ਰਾਈਵੇਟ ਸਕੂਲ ਮਾਫੀਆ ਸਰ ਇਕੱਠਾ ਹੋ ਗਿਆ ਮੇਰੀ ਸੁਪਾਰੀ ਦੇਣ ਵਾਸਤੇ ਵੀ ਇਹ ਸਾਡੇ ਰੁਜ਼ਗਾਰ ਖਰਾਬ ਕਰ ਰਿਹਾ, ਇਸ ਬੰਦੇ ਨੂੰ ਚੱਕੋ। ਤਾਂ ਮੇਰਾ ਕਹਿਣ ਦਾ ਮਤਲਬ ਹੈ, ਹੁਣ ਵੀ ਬੜੀ ਪਾਰਟੀਆਂ ਟਾਰਗੇਟ ਬਣਾਉਣ ਤੇ, ਕਿਉਂਕਿ ਜਦੋਂ ਹੁਣ ਤੋਂ ਪਹਿਲਾਂ ਮੈਂ ਹੈਗਾ ਹੀ ਸੀ ਮੁਲਾਜ਼ਮ ਤੇ ਮੈਂ ਪਾਰਟੀ ਕਿਵੇਂ ਜੁਆਇਨ ਕਰਦਾ? ਮੈਂ ਹੁਣ ਵੀਆਰਐਸ ਲਈ ਹੈ। ਮੈਂ ਆਪਣੇ ਆਪ ਨੂੰ ਤਿਆਗ ਤਪੱਸਿਆ ਕਰਕੇ, ਮੇਰੀ 10 ਸਾਲ ਦੀ ਨੌਕਰੀ ਰਹਿੰਦੀ ਸੀ। ਮੈਂ ਸ਼੍ਰੋਮਣੀ ਅਕਾਲੀ ਦਲ, ਬਾਬਾ ਗੁਰਜੰਟ ਸਿੰਘ ਰਖੜਾ ਸਾਹਿਬ, ਅਰਵਿੰਦਰ ਢੀਂਡਸਾ ਜੀ, ਚੰਦੂਮਾਜਰਾ ਸਾਹਿਬ, ਕਰਨ ਸਿੰਘ ਜੀ, ਇਹ ਸਾਰੀ ਟੀਮ ਨੇ ਮੈਨੂੰ ਹੌਸਲਾ ਦਿਆ ਕਿ ਪ੍ਰਿੰਸੀਪਲ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਜਿਵੇਂ ਇਲਾਕੇ 'ਚ ਪਹਿਲਾਂ ਸੇਵਾ ਲਾਈ ਹੈ, ਜਿਵੇਂ ਪਹਿਲਾਂ ਸੇਵਾ ਲਾਈ ਹੈ, ਅੱਗੇ ਵੀ ਰਲ ਮਿਲ ਕੇ ਆਪਾਂ ਕਰਾਂਗੇ। ਲੇਕਿਨ ਸਭ ਤੋਂ ਬੜੀ ਗੱਲ, ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਨੇ। ਇਹ ਪੜ੍ਹੀ ਲਿਖੀ ਕਲਾਸ ਨੂੰ ਸੋਚਣਾ ਪੈਣਾ ਹੈ ਕਿ ਵਿਜ਼ਨ ਕੀ ਹੋਏਗਾ, ਪਲੈਨਿੰਗ ਕੀ ਹੋਏਗੀ, ਫਿਊਚਰ ਕੀ ਹੋਏਗਾ। ਸਭ ਤੋਂ ਬੜੀ ਗੱਲ ਹੈ ਸੱਚਾਈ ਦੀ, ਸਭ ਤੋਂ ਬੜੀ ਗੱਲ ਹੈ ਇਮਾਨਦਾਰੀ ਦੀ, ਸਭ ਤੋਂ ਬੜੀ ਗੱਲ ਹੈ ਇਹ ਸਾਫ ਸੁਥਰਾ ਚਿਹਰਾ, ਸਾਫ ਸੁਥਰੀ ਸ਼ਖਸੀਅਤ, ਸਾਫ ਸੁਥਰਾ ਪਿਛੋਕੜ, ਹਾਈਲੀ ਐਜੂਕੇਟਿਡ ਟੀਮ ਔਰ ਅੰਡਰ the leadership of ਸਾਬਕਾ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਰਹਿਨੁਮਾਈ 'ਚ ਅਸੀਂ ਵਾਅਦਾ ਕਰਦੇ ਹਾਂ। ਸਾਰੀ ਟੀਮ, ਬੜੇ ਬੜੇ ਸੀਨੀਅਰ ਲੀਡਰ ਬੈਠੇ ਨੇ, ਮੈਂ ਤਾਂ ਨਿਮਾਣਾ ਜਿਹਾ ਛੋਟਾ ਜਿਹਾ ਟੀਚਰ, ਮਾਸਟਰ, ਵਰਕਰ ਹੈਗਾ ਸਰ, ਬਟ ਮੈਂ ਗ੍ਰਾਸ ਰੂਟਸ ਤੋਂ ਜਾਂ ਇੰਟਾਇਰ ਵਰਕਿੰਗ ਸਰ ਪ੍ਰਸ਼ਾਂਤ ਕੁਮਾਰ ਵਾਲਾ ਕੰਮ ਕਰਦਾ। ਇਹ ਸਾਰੇ ਇੰਟਾਇਰ ਪੇਂਡੂ ਇਲਾਕੇ ਦੀ ਸਾਰੀ ਸੋਚ ਨੂੰ ਕੋਸ਼ਿਸ਼ ਕਰੀਏ ਵੀ ਗਲਤੀ ਨਾ ਹੋਵੇ। ਬਾਕੀ ਹੋ ਸਕਦਾ ਹੈ ਕਿ ਕਈ ਵਾਰ ਬੰਦਾ ਜਦੋਂ ਤਰੱਕੀ ਕਰਦਾ, ਉਹਦੀ ਈਰਸ਼ਾ ਵੀ ਹੁੰਦੀ ਹੈ। ਜਿਵੇਂ ਸੋਸ਼ਲ ਮੀਡੀਆ 'ਚ ਤੁਸੀਂ ਦੇਖਦੇ ਹੋ ਜਿਸ ਤਰ੍ਹਾਂ ਐਡੀਟਿੰਗ ਹੋ ਰਹੀ ਹੈ, ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੈਂ ਪ੍ਰਧਾਨ ਜੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹੀ ਸਿਚੁਏਸ਼ਨ 'ਚ ਮੈਂ ਨਿਕਲਿਆ ਹੋਇਆ। ਸੱਚਾਈ ਵਾਸਤੇ ਜਦੋਂ ਲੜਾਈ ਲੜਦਾ ਹੈ, ਧਰਮ ਵਾਸਤੇ ਜਦੋਂ ਲੜਾਈ ਲੜਦਾ ਹੈ ਬੰਦਾ, ਤੇ ਉਹਨੂੰ ਆਬਸਟੈਕਲ ਤੇ ਰੁਕਾਵਟਾਂ ਤੇ ਆਉਂਦੀਆਂ। ਇਸ ਕਰਕੇ ਸਾਰੀ ਲੀਡਰਸ਼ਿਪ ਪਟਿਆਲਾ ਜ਼ਿਲ੍ਹਾ ਦੀ ਬੈਠੀ ਹੈ ਉਰੇ, ਜਥੇਦਾਰ ਸਾਹਿਬ ਬੈਠੇ ਨੇ, ਮੇਰੇ ਇਲਾਕੇ ਦੇ ਬੜੇ ਮਾਨਯੋਗ ਸਨਮਾਨਯੋਗ ਆਦਰਣੀय ਬੈਠੇ ਨੇ। ਮੈਂ ਤਾਂ ਇਕੱਲਾ ਇਹ ਵਾਅਦਾ ਕਰਦਾ ਸਰ, ਮੈਂ 28 ਸਾਲ ਦੀ ਸੇਵਾ ਪਾਰਟੀ ਵਾਸਤੇ ਤੁਹਾਡੇ ਚਰਨਾਂ 'ਚ ਸਮਰਪਿਤ ਕਰਕੇ ਬਿਨਾਂ ਕਿਸੇ ਲਾਲਚ ਕੇ ਸੇਵਾ ਕਰਨਾ ਚਾਹੁੰਦਾ ਹੈ। ਜ਼ਿਆਦਾ ਨਾ ਕੁਝ ਕਹਿੰਦੇ ਹੋਏ, ਜ਼ਿਆਦਾ ਨਾ ਕੁਝ ਕਹਿੰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੋਹਨ ਸ਼ਰਮਾ ਜੀ ਦਾ ਸਾਰੀ ਹਾਜ਼ਰੀਨ ਸੰਗਤ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ, ਸਰਦਾਰ ਰੱਖਾ ਸਾਹਿਬ ਕਹਿੰਦੇ ਕਿ ਆਮ ਤੌਰ ਦੇ ਉੱਤੇ ਪਹਿਲਾਂ ਪ੍ਰੋਗਰਾਮ ਜਿਹੜੇ ਹੁੰਦੇ ਸੀ ਨਾ, ਛੋਟਾ ਹੋਵੇ ਚਾਹੇ ਵੱਡਾ, ਉਹ 2-2, 3-3 ਘੰਟੇ ਚੱਲਦਾ ਰਹਿੰਦਾ ਸੀ ਤੇ ਸੰਗਤ ਜਿਹੜੀ ਹੁੰਦੀ ਸੀ ਕਈ ਵਾਰੀ ਥਕਾਵਟ ਮਹਿਸੂਸ ਕਰਨ ਲੱਗ ਜਾਂਦੀ ਸੀ, ਤੇ ਛੋਟੇ ਪ੍ਰੋਗਰਾਮ ਜਿਹੜੇ ਆਪਾਂ ਰੱਖਿਆ ਕਰੀਏ। ਤੇ ਬਹੁਤ ਵਧੀਆ ਸੁਝਾਅ ਹੈ। ਮੈਂ ਪ੍ਰਿੰਸੀਪਲ ਮੋਹਨ ਲਾਲ ਜੀ, ਜਿਨ੍ਹਾਂ ਬਾਰੇ ਮੈਨੂੰ ਲੱਗਦਾ ਹੈ ਕਿ ਐਸਾ ਕੋਈ ਸ਼ਖਸ ਨਹੀਂ ਹੋਣਾ ਜਿਹੜਾ ਇਲਾਕੇ 'ਚ ਇਹਨਾਂ ਨੂੰ ਨਾ ਜਾਣਦਾ ਹੋਵੇ ਜਾਂ ਇਹਨਾਂ ਬਾਰੇ ਨਾ ਜਾਣਦਾ ਹੋਵੇ। ਉਹਨਾਂ ਨੇ ਅੱਜ ਸਾਡੇ ਕਾਫਲੇ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲਣ ਦਾ ਜਿਹੜਾ ਉਹ ਪ੍ਰਣ ਕੀਤਾ ਹੈ। ਅਸੀਂ ਪੰਜਾਬ ਪ੍ਰਸਤ, ਪੰਥ ਪ੍ਰਸਤ ਜਿਹੜੇ ਵਿਅਕਤੀ ਹੈ, ਚਾਹੇ ਉਹ ਇਸਤਰੀਆਂ ਨੇ, ਬੀਬੀਆਂ ਨੇ, ਨੌਜਵਾਨ ਹੈ, ਅਸੀਂ ਉਹਨਾਂ ਨੂੰ ਆਪਣੇ ਨਾਲ ਤੋਰਨਾ ਹੈ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੈ, ਕਿਸੇ ਫਿਰਕੇ ਨਾਲ ਸੰਬੰਧਿਤ ਹੈ। ਔਰ ਇਹ ਜ਼ਰੂਰੀ ਵੀ ਹੈ ਅੱਜ ਦੇ ਸਮੇਂ 'ਚ, ਕਿਉਂਕਿ ਸਾਡੇ ਖਿਲਾਫ, ਪੰਜਾਬ ਦੇ ਖਿਲਾਫ ਖਾਸ ਤੌਰ ਦੇ ਉੱਤੇ ਇੱਕ ਬੜਾ ਵੱਡਾ ਜਿਹੜਾ ਨੈਰੇਟਿਵ ਸਿਰਜਿਆ ਗਿਆ, ਬਿਰਤਾਂਤ ਸਿਰਜਿਆ ਗਿਆ।
ਪੰਜਾਬੀ ਮਿਹਨਤਕਸ਼ ਸਨ। ਸਾਨੂੰ ਵਿਹਲੜ ਦੇ ਰੂਪ ਦੇ ਵਿੱਚ ਸਿਰਜਣ ਦਾ ਯਤਨ ਹੋਇਆ। ਪੰਜਾਬੀ ਨਸ਼ਿਆਂ ਪੱਤਿਆਂ ਤੋਂ ਰਹਿਤ ਸਨ। ਸਾਰੇ ਵਰਲਡ ਦੇ ਵਿੱਚ ਹੀ ਨਸ਼ੇ ਚੱਲਦੇ ਆ, ਸਾਰੇ ਦੇਸ਼ਾਂ ਦੀ ਪ੍ਰੋਬਲਮ ਹੈ, ਸਾਰੇ ਸੂਬਿਆਂ ਦੀ ਪ੍ਰੋਬਲਮ ਹੈ, ਲੇਕਿਨ ਉੜਤਾ ਪੰਜਾਬ ਵਰਗੀਆਂ ਫਿਲਮਾਂ ਨੇ ਇਹ ਬਿਰਤਾਂਤ ਸਿਰਜਿਆ ਕਿ ਸ਼ਾਇਦ ਸਾਰੇ ਪੰਜਾਬੀ ਜਿਹੜੇ ਨੇ ਉਹ ਨਸ਼ਾਗ੍ਰਸਤ ਹੋ ਗਏ। ਤਾਂ ਅਸੀਂ ਇਸ ਚੀਜ਼ ਤੋਂ ਆਪਣੇ ਆਪ ਨੂੰ, ਪੰਜਾਬ ਨੂੰ, ਸਟੇਟ ਨੂੰ, ਪੰਥ ਨੂੰ ਬਚਾਉਣ ਵਾਸਤੇ ਅਸੀਂ ਰਲ ਮਿਲ ਕੇ ਜਿਹੜਾ ਉਹ ਚੱਲਣ ਦਾ ਯਤਨ ਕਰ ਰਹੇ ਹਾਂ। ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਜ਼ਰੂਰਤ ਹੈ, ਖਾਸ ਤੌਰ ਦੇ ਉੱਤੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ। ਸਰਦਾਰ ਹਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਬੈਠੇ ਨੇ, ਹੋਰ ਬਹੁਤ ਸਾਰੇ ਨੌਜਵਾਨ ਆਏ, ਬਾਬਾ ਗੁਰਜੰਟ ਸਿੰਘ ਜੀ ਮੰਡਵੀ ਵਾਲੇ, ਇਹ ਵੀ ਨੌਜਵਾਨ ਨੇ। ਸਾਨੂੰ ਨੌਜਵਾਨਾਂ ਦੇ ਸਾਥ ਦੀ ਜਿਹੜੀ ਉਹ ਵੱਡੀ ਜ਼ਰੂਰਤ ਹੈ, ਕਿਉਂਕਿ ਨੌਜਵਾਨ ਹੀ ਜਦੋਂ ਇਸ ਕਾਫਲੇ ਦੇ ਵਿੱਚ ਸ਼ਾਮਲ ਹੋ ਜਾਣਗੇ ਤੇ ਮੈਨੂੰ ਲੱਗਦਾ ਨਹੀਂ ਹੈ ਕਿ ਮੰਜ਼ਲ ਸਾਡੇ ਤੋਂ ਦੂਰ ਰਹਿ ਸਕੇ, ਜਿਸ ਮੰਜ਼ਲ ਦੀ ਪ੍ਰਾਪਤੀ ਵਾਸਤੇ ਅਸੀਂ ਤੁਰੇ। ਆਮ ਤੌਰ ਦੇ ਉੱਤੇ ਸਿਆਸੀ ਪਾਰਟੀਆਂ ਜਿਹੜੀਆਂ ਨੇ, ਏਜੰਡਾ ਲੈ ਕੇ ਚੱਲਦੀਆਂ ਨੇ ਔਰ ਉਹਨਾਂ ਦੀ ਆਖਰੀ ਮੰਜ਼ਲ ਜਿਹੜੀ ਹੈ ਉਹ ਰਾਜ ਭਾਗ ਪ੍ਰਾਪਤ ਕਰਨਾ ਹੁੰਦਾ। ਸਾਡੀ ਜਿਹੜੀ ਮੰਜ਼ਲ ਹੈ ਉਹ ਪੰਜਾਬ ਦੀ ਸੇਵਾ ਹੈ, ਪੰਥ ਦੀ ਸੇਵਾ ਹੈ। ਇਹ ਨਹੀਂ ਹੈ ਕਿ ਅਸੀਂ ਰਾਜ ਭਾਗ ਵਾਲੇ ਪਾਸੇ ਤੁਰਾਂਗੇ ਨਹੀਂ, ਤੁਰਾਂਗੇ। ਜੇ ਵਾਹਿਗੁਰੂ ਨੇ ਕਿਰਪਾ ਕੀਤੀ, ਪ੍ਰਾਪਤ ਵੀ ਕਰਾਂਗੇ, ਪਰ ਪ੍ਰਾਪਤ ਕਰਕੇ ਵੀ ਸਾਡਾ ਏਜੰਡਾ ਉਹੀ ਰਹੇਗਾ ਕਿ ਅਸੀਂ ਆਪਣੇ ਸਟੇਟ ਨੂੰ, ਆਪਣੇ ਪੰਥ ਨੂੰ ਜਿਹੜਾ ਗਲੋਬਲੀ ਹੋ ਚੁੱਕਿਆ, ਉਹਨੂੰ ਅਸੀਂ ਉੱਚਾ ਕਿਵੇਂ ਲੈ ਕੇ ਜਾਣਾ। ਅੱਜ ਸੰਸਾਰ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੈਕੂਲਰਿਜ਼ਮ ਦੀ ਦੁਹਾਈ ਦਿੰਦੇ ਆ। ਮੈਨੂੰ ਨਹੀਂ ਲੱਗਦਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਵੱਡਾ ਕੋਈ ਸੈਕੂਲਰ ਫਲਸਫਾ ਜਿਹੜਾ ਹੈ ਉਹ ਮੌਜੂਦ ਹੈ ਇਸ ਧਰਤੀ ਦੇ ਅੰਦਰ, ਦੁਨੀਆ ਦੇ ਅੰਦਰ। ਸਭ ਤੋਂ ਵੱਡਾ ਸੈਕੂਲਰ ਫਲਸਫਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਪਾਇਆ, ਕੇਵਲ ਸਾਡੀ ਝੋਲੀ ਨਹੀਂ ਪਾਇਆ, ਮਨੁੱਖਤਾ ਦੀ ਝੋਲੀ ਪਾਇਆ। ਲੋੜ ਹੈ ਉਸ ਫਲਸਫੇ ਦੇ ਮੁਤਾਬਕ ਸਮਾਜ ਨੂੰ ਬਦਲਣਾ, ਸਮਾਜ ਨੂੰ ਉੱਚਾ ਚੁੱਕਣਾ, ਜਿਹੜਾ ਪਹਿਲਾਂ ਕਦੇ ਯਤਨ ਨਹੀਂ ਹੋਇਆ।
ਧੰਨ ਗੁਰੂ ਨਾਨਕ ਸਾਹਿਬ ਨੇ ਕਿਹੋ ਜਿਹਾ ਸਮਾਜ ਸਿਰਜਿਆ ਜਾਂ ਕਿਹੋ ਜਿਹਾ ਸਮਾਜ ਸਿਰਜਣ ਦਾ ਉਪਦੇਸ਼ ਦਿੱਤਾ? ਉਹ ਕਹਿੰਦੇ, ਉਹ ਸਮਾਜ ਜਿੱਥੇ ਇਕੁਐਲਿਟੀ ਹੈ, ਹਰ ਖੇਤਰ ਦੇ ਵਿੱਚ ਬਰਾਬਰਤਾ, ਰਾਜਨੀਤਿਕ ਖੇਤਰ ਦੇ ਵਿੱਚ ਵੀ ਬਰਾਬਰਤਾ, ਸਮਾਜਿਕ ਖੇਤਰ ਦੇ ਵਿੱਚ ਵੀ ਬਰਾਬਰਤਾ, ਧਾਰਮਿਕ ਖੇਤਰ 'ਚ ਵੀ ਬਰਾਬਰਤਾ ਔਰ ਆਰਥਿਕ ਖੇਤਰ 'ਚ ਵੀ ਬਰਾਬਰਤਾ। ਉਹਨਾਂ ਨੇ ਹਮੇਸ਼ਾ ਹੀ ਜਿਹੜੇ ਲੋਕ ਹਾਸ਼ੀਆਗਤ ਹੋ ਚੁੱਕੇ ਸੀ, ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਸੀ, ਜਿਹੜੇ ਦਬੇ ਕੁਚਲੇ ਸੀ, ਉਹਨਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਹੈ ਬੁਲੰਦ ਕੀਤੀ। ਨੀਚਾ ਅੰਦਰ ਨੀਚ ਜਾਤ, ਨੀਚੀ ਹੋ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕੈ ਰੀਸ। ਇਹ ਧੰਨ ਗੁਰੂ ਨਾਨਕ ਸਾਹਿਬ ਨੇ ਉਪਦੇਸ਼ ਦਿੱਤਾ। ਇੱਥੇ ਬਸ ਨਹੀਂ, ਉਹਨਾਂ ਨੇ ਇਸ ਨਾ ਬਰਾਬਰੀ ਨੂੰ ਤੋੜਨ ਦੇ ਲਈ ਮਲਕ ਭਾਗੋ ਦਾ ਦਵਾਰ ਛੱਡ ਕੇ ਭਾਈ ਲਾਲੋ ਜੀ ਵਰਗਿਆਂ ਦੇ ਘਰ ਦੇ ਵਿੱਚ ਜਿਹੜਾ ਸੀ ਉਹ ਬਸੇਰਾ ਕੀਤਾ। ਭਾਈ ਲਾਲੋ ਜੀ ਵਰਗਿਆਂ ਦੇ ਘਰ ਦੇ ਵਿੱਚ ਬਸੇਰਾ ਕੀਤਾ। ਜਾਤ ਪਾਤ ਦਾ ਕੋਹੜ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਸੀ। ਇੱਕ ਹਿਸਟੋਰੀਅਨ ਹੋਏ ਨੇ ਡਾਕਟਰ ਹਰੀਰਾਮ ਗੁਪਤਾ, ਉਹ ਇੱਕ ਬਹੁਤ ਵੱਡੀ ਗੱਲ ਲਿਖਦੇ ਆ। ਉਹ ਕਹਿੰਦੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਾਤ ਪਾਤ ਰੂਪੀ ਵੱਡੇ ਦੈਂਤ ਨੂੰ ਆਪਣੇ ਵਿਚਾਰਾਂ ਦੇ ਨਾਲ ਜਿਹੜਾ ਸੀ ਉਹ ਮਾਤ ਦਿੱਤੀ ਤੇ 10ਵੇਂ ਜਾਮੇ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਰੂਪ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਉਸ ਜਾਤ ਪਾਤ ਰੂਪੀ ਦੈਂਤ ਨੂੰ ਸਿੰਗਾਂ ਤੋਂ ਪਕੜ ਕੇ ਥੱਲੇ ਸੁੱਟਿਆ। ਜਦੋਂ ਕਿਹਾ ਕਿ ਭਾਈ ਅੰਮ੍ਰਿਤ ਪਾਹੁਲ, ਇੱਕੋ ਬਾਟੇ 'ਚ ਛਕਣੀ ਜਿਹੜੀ ਹੈ ਉਹ ਲਾਜ਼ਮੀ ਹੈ, ਇੱਕੋ ਬਾਟੇ 'ਚ। ਇਹੋ ਕਾਰਨ ਸੀ ਕਿ ਅਕਬਰ ਜਦੋਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲ ਆਇਆ ਤੇ ਉਹਨਾਂ ਦਾ ਇੱਕ ਅਸੂਲ ਸੀ ਕਿ ਜਿਹੜਾ ਸਾਨੂੰ ਮਿਲਣ ਆਵੇ, ਉਹ ਪਹਿਲਾਂ ਪੰਗਤ ਚੋਂ ਪ੍ਰਸ਼ਾਦਾ ਛਕੇ, ਪਹਿਲਾਂ ਪ੍ਰਸ਼ਾਦਾ ਛਕੇ। ਉਹਦਾ ਕਾਰਨ ਕੀ ਸੀ? ਉਹਦਾ ਕਾਰਨ ਸੀ, ਪਹਿਲਾਂ ਉਹਦੇ ਮਨ ਦੇ ਵਿੱਚ ਊਚ ਨੀਚ ਦਾ ਭਰਮ ਭੇਦ ਜਿਹੜਾ ਉਹ ਖਤਮ ਹੋ। ਅਕਬਰ ਨੇ ਪੇਸ਼ਕਸ਼ ਕੀਤੀ ਕਿ ਮੈਂ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਕਰਨੇ ਆ। ਸਿੱਖ ਕਹਿਣ ਲੱਗੇ, ਬਾਦਸ਼ਾਹ ਦੇ ਦਰਸ਼ਨ ਕਰਨੇ ਆ, ਉਹਨਾਂ ਦਾ ਇੱਕ ਅਸੂਲ ਹੈ ਕਿ ਤੁਹਾਨੂੰ ਪ੍ਰਸ਼ਾਦ ਛਕਣਾ ਪਏਗਾ, ਲੰਗਰ ਛਕਣਾ ਪਏਗਾ। ਕਹਿੰਦਾ, ਛਕਣ ਲਈ ਤਿਆਰ। ਉਹ ਜਦੋਂ ਪੰਗਤ ਦੇ ਵਿੱਚ ਬੈਠਾ, ਉਹ ਵੇਖ ਕੇ ਬੜਾ ਹੈਰਾਨ ਹੋਇਆ ਕਿ ਜਿਹੜੀ ਪੰਗਤ ਦੇ ਵਿੱਚ ਬਾਦਸ਼ਾਹ ਬੈਠਾ ਹੈ, ਉਹਦੇ ਸਾਹਮਣੇ ਪੰਗਤ ਦੇ ਵਿੱਚ ਉਹਦਾ ਸੇਵਾਦਾਰ ਬੈਠਾ ਹੈ। ਕਹਿੰਦਾ ਵੀ ਇਹ ਬੱਚਿਆਂ ਨੂੰ ਪੜ੍ਹਾਇਆ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਜਿੰਨੇ ਵੀ ਸਰਦਾਰ ਹਰਿੰਦਰਪਾਲ ਸਿੰਘ ਤੋਂ ਲੈ ਕੇ ਤੇ ਸਾਡੇ ਉਹ ਬੈਠੇ ਨੇ, ਉੱਥੋਂ ਤੱਕ ਜਿੰਨੇ ਵੀ ਬੈਠੇ ਨੇ, ਇਹਨਾਂ ਸਾਰਿਆਂ ਨੂੰ ਤੁਸੀਂ ਜਾਣਦੇ ਹੋ, ਇਹਨਾਂ ਦੇ ਨਾਮ ਜਾਣਦੇ ਹੋ। ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਆਪ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਇਸ ਛੋਟੇ ਜਿਹੇ ਸਮਾਗਮ ਦੇ ਵਿੱਚ, ਔਰ ਬਾਬਾ ਗੁਰਜੰਟ ਸਿੰਘ ਜੀ ਜਿਨ੍ਹਾਂ ਨੇ ਜਲ ਪਾਣੀ ਦੀ ਵੀ ਸੇਵਾ ਕੀਤੀ ਹੈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਰੇ ਆਉਂਗੇ ਕਰਿਓ ਜੀ। ਆ ਦੇਖੋ ਜੀ ਪਿੱਛੇ ਨੂੰ ਪ੍ਰਧਾਨ ਜੀ, ਇਧਰੋਂ ਪਿੱਛੇ ਨੂੰ ਹੋ ਜਾਓ।
ਫਤਿਹ। ਔਰ ਬੇਅੰਤ ਸੰਗਤਾਂ ਜਿਹੜੀਆਂ ਨੇ ਅੱਜ ਇੱਥੇ ਦਰਸ਼ਨ ਦੇਣ ਵਾਸਤੇ ਪਹੁੰਚੀਆਂ ਨੇ ਤੇ BDO ਸਾਹਿਬ ਨੇ, ਪ੍ਰਿੰਸੀਪਲ ਸਾਹਿਬ ਨੇ, ਬਾਬਾ ਜੀ ਨੇ ਤੇ ਬਹੁਤ ਜਿਹੜੀਆਂ ਸੰਗਤਾਂ ਪਹੁੰਚੀਆਂ ਨੇ, ਮੈਂ ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ।
ਪ੍ਰਿੰਸੀਪਲ ਮੋਹਨ ਲਾਲ ਨੇ ਜੁਆਇਨ ਕਰ
ਪ੍ਰਿੰਸੀਪਲ ਮੋਹਨ ਲਾਲ ਜੀ ਜਿਹੜੇ ਨੇ ਉਹ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਨੇ ਔਰ ਸਾਡੇ ਨਾਲ ਜਿਹੜਾ ਕਾਫਲਾ ਅਸੀਂ ਲੈ ਕੇ ਤੁਰੇ ਹਾਂ, ਉਸ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਉਹ ਆਪਣੇ ਸਾਥੀਆਂ ਸਮੇਤ ਆਏ ਨੇ।
ਉਹ ਜੁਆਇਨ ਕਰ
ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ।
ਪਹਿਲਾਂ RTO ਸਾਹਿਬ ਆਏ ਨੇ ਥੋੜ੍ਹੇ ਦਿਨ ਪਹਿਲਾਂ ਹੀ।
ਪ੍ਰਧਾਨ ਜੀ,
ਹਾਂਜੀ, RTO ਸਾਹਿਬ ਜੀ ਉਹ ਵੀ ਸਾਡੇ ਨਾਲ ਨੇ।
ਪ੍ਰਧਾਨ ਜੀ, ਜਥੇਬੰਦੀ ਢਾਂਚੇ ਦਾ ਐਲਾਨ ਕਦੋਂ ਤੱਕ ਹੋ ਜਾਏਗਾ?
ਸੁਖਵਿੰਦਰ ਸਿੰਘ ਬਰਾੜ ਜੀ ਨੂੰ ਸਰਜੀਤ ਸਿੰਘ ਰਖੜਾ ਦਾ ਬਹੁਤ ਬਹੁਤ ਧੰਨਵਾਦ।
ਵਿੱਕੀ ਤੇਰਾ ਪਿੱਛੇ ਰੱਖ ਜੀ।
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਅਕਾਲ ਤਖਤ ਮਹਾਨ ਹੈ। ਅਕਾਲ ਤਖਤ।
ਲੜ ਦਾਂਗਾ ਫਿਰ ਲੱਗੇ ਤੁਸੀਂ ਨਹੀਂ।
ਹਾਂ ਸਰ।
ਬਾਹਰੋਂ ਆਈਆਂ ਸਾਰੀਆਂ ਸੰਗਤਾਂ, ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਿਨ੍ਹਾਂ ਨੇ ਉਪਰਾਲਾ ਕਰਕੇ ਸੰਗਤਾਂ ਨੂੰ ਸੱਦਾ ਦਿੱਤਾ,
ਦੇ ਵਿੱਚ ਆਪਾਂ ਜੈਕਾਰੇ ਵੀ ਲਾਉਣੇ ਨੇ। ਸਰਦਾਰ ਤੇਜਵਿੰਦਰ ਸਿੰਘ ਜੀ ਸੰਧੂ ਸਾਹਿਬ ਇੱਕ ਨਵਾਂ ਯੁੱਗ ਦਿਖਾਉਣ ਵਾਸਤੇ ਪਹਿਲੀ ਵਾਰੀ ਹਲਕਾ ਸ਼ੁਤਰਾਣਾ ਵਿੱਚ ਪਹੁੰਚੇ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ। ਅੱਜ ਦਾ ਜੋ ਇਕੱਠ ਹੈ, ਉਹ ਮੈਂ ਬੇਨਤੀ ਕਰਦਾ ਡਾਕਟਰ ਮੋਹਨ ਲਾਲ ਜੀ ਸ਼ਰਮਾ ਜੀ ਤੇ, ਜੋ ਅੱਜ ਸਾਡੇ ਵਿੱਚੋਂ ਸ਼ਾਮਲ ਹੋਣ ਜਾ ਰਹੇ ਨੇ। ਇਹਨਾਂ ਦੀਆਂ ਇੱਕ ਦੋ ਪ੍ਰਾਪਤੀਆਂ ਨੇ ਜੋ ਮੈਂ ਦੱਸਣਾ ਚਾਹੁੰਦਾ। ਸਕੂਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਮਾਣਾ, ਸ਼ੁਤਰਾਣਾ, ਹਲਕਾ ਕਕਰਾਲਾ, ਭਾਈ ਕਾ ਕਲਾਰਾ, ਸਮਾਣਾ, ਰੇਤਗੜ੍ਹ, ਬਾਦਸ਼ਾਹਪੁਰ, ਨਿਆਲ, ਪਾਤੜਾਂ ਸਥਾਪਿਤ ਕੀਤੇ ਗਏ। ਪੰਜਾਬ ਦੇ ਸੂਬੇ ਸੂਬਾ ਪ੍ਰਧਾਨ ਦੇ ਨਾਤੇ ਮੈਂ 25 ਸਾਲ ਤੋਂ ਪੰਜਾਬ ਦੀ ਹਰ ਜ਼ਿਲ੍ਹੇ ਦੇ ਸ਼ਹਿਰ ਵਿੱਚ ਹੀ ਅਸੀਂ ਹਜ਼ਾਰ। ਸੋ ਮੈਂ ਬੇਨਤੀ ਕਰਦਾ ਸਟੇਜ ਦੀ ਖਾਸ ਖਿਮਾ ਦਾ ਯਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਆਂ ਸਮੇਤ ਅੱਜ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹਨਾਂ ਦਾ ਸਾਰਾ ਪਿਛੋਕੜ, ਇਹਨਾਂ ਦੇ ਅੱਗੇ ਅੰਦਰ ਬੈਠੇ ਸੀ।
ਤੇ ਹੋਰ ਸਾਰੇ ਮਾਫੀ ਚਾਹੁੰਦਾ ਕਿ ਮੈਂ ਜੇ ਨਾਂ ਦੇ ਚੱਕਰਾਂ 'ਚ ਪੈ ਗਿਆ ਤਾਂ ਮੈਨੂੰ ਹੁਕਮ ਹੋਇਆ ਲੀਡਰਸ਼ਿਪ ਦਾ।
ਇੱਧਰ ਦੇਖੋ ਜੀ। ਬਾਬਾ ਜੀ, ਇੱਧਰ।
ਔਰ ਸਾਹਮਣੇ ਤੁਸੀਂ ਜਿਹੜੇ ਬੈਠੇ ਹੋ ਰੱਬ ਰੂਪੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਦੀ ਹਿੰਦੁਸਤਾਨ ਦੀ ਸਭਿਅਤਾ ਦੇ ਵਿੱਚ ਚਾਹੇ ਰਮਾਇਣ ਸੰਪੂਰਨ ਹੋਣੀ ਸੀ, ਭਗਵਾਨ ਵਾਲਮੀਕ ਤੋਂ ਬਗੈਰ ਨਹੀਂ ਹੋਈ। ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਣੇ ਸੀ ਤਾਂ ਆਪਣੇ ਰਵਿਦਾਸ ਮਹਾਰਾਜ ਤੋਂ ਬਗੈਰ ਨਹੀਂ ਹੋਈ। ਸੰਵਿਧਾਨ ਪਹਿਲੀ ਵਾਰੀ ਮਿਲਿਆ, ਅੰਬੇਦਕਰ ਸਾਹਿਬ ਤੋਂ ਪੂਰੀ ਯੋਗਦਾਨ ਕਰਨਾ ਪਿਆ। ਸਿੰਘ ਸਭਾ ਲਹਿਰ ਚੱਲੀ, ਭਾਈ ਆਪਣੇ ਗਿਆਨੀ ਦਿੱਤ ਸਿੰਘ ਨੇ ਗਰੀਬੀ ਨਾਲ, ਅੰਗਰੇਜ਼ਾਂ ਨਾਲ ਤੇ ਹੋਰ ਸ਼ਕਤੀਆਂ ਨਾਲ ਮੁਕਾਬਲਾ ਕਰਦੇ ਹੋਏ ਸਿੰਘ ਸਭਾ ਲਹਿਰ ਚਲਾਈ ਇੱਥੇ। ਔਰ ਕਿਸੇ ਦੇ ਚੰਗੀ ਲੱਗੇ, ਕਿਸੇ ਦੇ ਮਾੜੀ ਲੱਗੇ, ਜੋ ਅਕਾਲ ਤਖਤ ਸਾਹਿਬ ਦੇ ਉੱਪਰ ਹਮਲਾ ਹੋ ਕੇ ਉਹਦਾ ਜੇ ਬਦਲਾ ਲਿਆ ਤਾਂ ਭਾਈ ਬੇਅੰਤ ਸਿੰਘ ਨੇ ਆਪਣੇ ਸਾਥੀਆਂ ਨਾਲ ਜਾ ਕੇ ਲਿਆ। ਔਰ
ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਸਤਿਕਾਰਤ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਅਤੇ ਹੋਰ ਜ਼ਿਲ੍ਹੇ ਦੀ ਪੂਰੀ ਲੀਡਰਸ਼ਿਪ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਹਲਕੇ ਸਮਾਣੇ ਦੇ ਵਿੱਚ ਆ ਰਹੇ ਨੇ। ਅਸੀਂ ਆਪਣੇ ਪੂਰੇ ਹਲਕਾ ਸਮਾਣਾ ਦੇ ਅਹੁਦੇਦਾਰ, ਵਰਕਰ ਸਾਹਿਬਾਨ ਸਾਰਿਆਂ ਦੇ ਵੱਲੋਂ ਉਹਨਾਂ ਨੂੰ ਇਕਜੁੱਟ ਹੋ ਕੇ ਜੀ ਆਇਆਂ ਆਖਦੇ ਹਾਂ ਤੇ ਪਹਿਲੀ ਵਾਰ ਸਾਡੇ ਹਲਕੇ ਦੇ ਵਿੱਚ ਆਉਣ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਹੀ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ, ਸਿੰਘ ਸਾਹਿਬ, ਉਹ ਇੱਥੇ ਪਹੁੰਚ ਰਹੇ ਨੇ। ਅਸੀਂ ਸਾਰੀ ਸੰਗਤ ਜਿਹੜੀ ਸਾਡੇ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨ ਵਾਸਤੇ, ਉਹਨਾਂ ਦਾ ਸਤਿਕਾਰ ਕਰਨ ਵਾਸਤੇ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਸਰਦਾਰ ਸਰਜੀਤ ਸਿੰਘ ਜੀ ਰੱਖੜਾ, ਜੋ ਸਮਾਣਾ ਹਲਕੇ ਦੇ ਇੰਚਾਰਜ ਨੇ, ਗਿਆਨੀ ਹਰਪ੍ਰੀਤ ਜੀ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵ ਨਿਯੁਕਤ ਪ੍ਰਧਾਨ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਸਮਾਣਾ ਸ਼ਹਿਰ ਕੰਨਿਓ ਅਤੇ ਧੰਨਵਾਦ ਕਰਦੇ ਹਾਂ ਸਰਦਾਰ ਸਰਜੀਤ ਸਿੰਘ ਰੱਖੜਾ ਦਾ, ਜਿਨ੍ਹਾਂ ਨੇ ਪਹਿਲੀ ਫੇਰੀ ਸਮਾਣਾ ਸ਼ਹਿਰ ਦੇ ਵਿੱਚ ਪਵਾ ਕੇ ਅੱਜ ਬਹੁਤ ਹੀ ਵਧੀਆ ਸਮਾਜ ਸੇਵਕ ਪ੍ਰਿੰਸੀਪਲ ਮੋਹਨ ਲਾਲ ਜੀ ਨੂੰ ਪਾਰਟੀ ਦੇ ਵਿੱਚ ਜੁਆਇਨ ਕਰਾਉਣ ਵਾਸਤੇ ਗਿਆਨੀ ਹਰਪ੍ਰੀਤ ਜੀ ਨੂੰ ਦੇ ਅਸ਼ੀਰਵਾਦ ਨਾਲ ਜੁਆਇਨ ਕਰਾ ਰਹੇ ਨੇ, ਜੋ ਕਿ ਹਲਕੇ ਸ਼ੁਤਰਾਣੇ ਤੇ ਹਲਕੇ ਸਮਾਣੇ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਪਾਰਟੀ ਨੂੰ ਯੋਗਦਾਨ ਹੋਊਗਾ। ਇਸ ਵਾਸਤੇ ਅਸੀਂ ਪ੍ਰਿੰਸੀਪਲ ਜੀ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਅਤੇ ਗਿਆਨੀ ਹਰਪ੍ਰੀਤ ਜੀ ਨੂੰ ਜੋ ਸਾਡੇ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਰੱਖੜਾ ਸਾਹਿਬ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਰੱਖੜਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਕਾਲ ਤਖਤ ਮਹਾਨ ਹੈ।
ਨਾਲ ਹੋ, ਨਾਲ ਸਰਪੰਚ ਸਾਹਿਬ ਨਾਲ ਹੋ ਜਾਓ, ਰੋੜਾ ਸਾਹਿਬ ਨਾਲ ਹੋ ਜਾਓ।
ਆਜੋ ਆਜੋ ਪ੍ਰਧਾਨ ਜੀ ਨਾਲ ਆਜੋ।
ਇੱਧਰ ਜੀ ਇੱਧਰ।
ਪਾਓ ਜੀ ਪਾਓ। ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਿੰਦਾਬਾਦ, ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਜਿੰਦਾਬਾਦ। ਬੋਲੇ ਸੋ ਨਿਹਾਲ। ਆਜੋ ਟੋੜਾ ਸਾਹਿਬ, ਆ ਖੁੱਲੇ ਖੁੱਲੇ ਹੋ ਜਾਓ ਜੀ।
ਲਓ ਜੀ, ਖਿੱਚ ਲਓ। ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਥੋੜਾ ਥੋੜਾ ਜੀ। ਹਾਂਜੀ।
ਸਮਾਣੇ ਦੀਆਂ ਸੰਗਤਾਂ ਨੇ ਜੋ ਮਾਣ ਬਖਸ਼ਿਆ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਬਹੁਤ ਬਹੁਤ। ਤੇ ਭਾਵੇਂ ਗਰਮੀ ਦਾ ਮੌਸਮ ਹੈ ਤੇ ਗਰਮੀ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਇੰਤਜ਼ਾਰ ਕੀਤਾ ਤੇ ਸਵਾਗਤ ਕੀਤਾ ਹੈ। ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜਥੇਦਾਰ ਸਾਹਿਬ, ਵਿਰੋਧੀ ਧਿਰ ਦੇ ਕਹਿ ਰਹੇ ਨੇ ਨੇਤਾ ਵੀ ਜਥੇਦਾਰ ਸਾਹਿਬ ਨੇ ਤਾਂ ਚੁੱਲ੍ਹੇ ਸਮੇਟਣ ਦੀ ਗੱਲ ਕੀਤੀ ਸੀ, ਤਾਂ ਆਪ ਹੀ ਹੁਣ ਚੁੱਲ੍ਹਾ ਬਣਾ ਕੇ ਬਹਿ ਗਏ ਨੇ।
ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਕਹਿ ਚੁੱਕਿਆ ਕਿ ਵਿਰੋਧੀ ਧਿਰ ਜਿਹੜੀ ਸੀ ਉਹਨੇ ਤਾਂ 2 ਦਸੰਬਰ ਨੂੰ ਸ਼ਾਮ ਨੂੰ 5 ਵਜੇ ਆਪਣਾ ਚੁੱਲ੍ਹਾ ਸਮੇਟ ਦਿੱਤਾ ਸੀ। ਇਹ ਵੱਡੀ ਧਿਰ ਸੀ, ਇਹਨਾਂ ਨੇ ਉਹਨਾਂ ਨੂੰ ਆਵਾਜ਼ ਹੀ ਨਹੀਂ ਮਾਰੀ। ਜ਼ਿੰਮੇਵਾਰ ਧਿਰ ਆਪਣੇ ਆਪ ਨੂੰ ਕਹਾਉਂਦੀ ਸੀ, ਵੱਡੀ ਕਹਾਉਂਦੀ ਸੀ, ਇਹਨਾਂ ਨੇ ਆਵਾਜ਼ ਹੀ ਨਹੀਂ ਮਾਰੀ ਉਹਨਾਂ ਨੂੰ। ਤੇ ਬਾਕੀ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਭਰਤੀ ਕਰੇ, ਚਲੋ ਸੱਤਾਂ ਚੋਂ ਦੋ ਚਲੇ ਗਏ, ਪੰਜ ਰਹਿ ਗਏ, ਪੰਜਾਂ ਨੇ ਜਾ ਕੇ ਭਰਤੀ ਕੀਤੀ ਹੈ। ਭਰਤੀ ਕਰਕੇ ਡੈਲੀਗੇਟ ਚੁਣੇ ਗਏ ਨੇ ਔਰ ਡੈਲੀਗੇਟਾਂ ਨੇ ਦਾਸ ਨੂੰ ਸੇਵਾ ਸੌਂਪੀ ਹੈ। ਵਾਹਿਗੁਰੂ ਸਮਰੱਥਾ ਬਖਸ਼ੇ ਸੇਵਾ।
ਠੀਕ ਹੈ, ਧੰਨਵਾਦ। ਓਕੇ। ਰਖੜਾ ਸਾਹਿਬ ਸਮਾਣੇ ਆਏ ਨੇ। ਇੱਥੇ ਡੀਏਵੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨਾ ਤੇ ਹੋਰ ਵੀ ਸੰਗਤ ਉੱਥੇ ਬਹੁਤ ਹੈ ਤੇ ਜੁਆਇਨ ਕਰਨ ਵਾਲੀ। ਲੋਕਾਂ ਦਾ ਬਹੁਤ ਵੱਡਾ ਉਹ ਪਿਆ ਹੈ ਕਿ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ। ਹੁਣ ਤੱਕ ਵੇਟ ਕਰਦੇ ਸੀ ਕਿ ਕੋਈ ਨਾ ਕੋਈ ਬੰਦਾ ਮੂਹਰੇ ਲੱਗੇ। ਅੱਜ ਜਦੋਂ ਅਸੀਂ ਸਿੰਘ ਸਾਹਿਬ ਨੂੰ ਅੱਗੇ ਲਾਇਆ ਹੈ, ਲੋਕਾਂ ਦੇ ਵਿੱਚ ਬਹੁਤ ਵੱਡਾ ਮੈਸੇਜ ਗਿਆ ਹੈ। ਹਰ ਬੰਦਾ ਇਸ ਗੱਲ ਦੀ ਤਾਰੀਫ ਕਰਦਾ। ਦੁਨੀਆ ਦੇ ਵਿੱਚ ਕਿਤੇ ਚਲੇ ਜਾ, ਅਮਰੀਕਾ, ਕੈਨੇਡਾ ਤੋਂ ਲੋਕ ਟੈਲੀਫੋਨ ਆ ਰਹੇ ਨੇ ਕਿ ਜੀ ਤੁਸੀਂ ਜੋ ਇਹ ਫੈਸਲਾ ਕੀਤਾ, ਬਹੁਤ ਵੱਡਾ ਫੈਸਲਾ ਕੀਤਾ, ਬਹੁਤ ਵਧੀਆ ਕੀਤਾ। ਹੁਣ ਪੰਥ ਦੀ ਚੜ੍ਹਦੀ ਕਲਾ ਵੀ ਹੋਣੀ ਹੈ। 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ। ਇਹ ਅੱਜ ਮੈਸੇਜ ਲੋਕਾਂ ਦੇ ਵਿੱਚ ਰਿਹਾ।
ਠੀਕ ਹੈ ਜੀ, ਓਕੇ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਕਾਲ ਤਖਤ ਮਹਾਨ ਹੈ।